ਆਹ ਮਿੱਤਰੋ, ਜੇ ਗੱਲ ਕਰੀਏ ਲੈਟਰ ਬਾਕਸ ਦੇ ਵਿੱਚ ਵੀ ਪਹਿਲਾਂ ਵਾਲੇ ਬੰਦਿਆਂ ਨੇ ਬਹੁਤ ਚਿੱਠੀਆਂ ਪਾਈਆਂ ਹੋਣਗੀਆਂ। ਫਿਲਹਾਲ ਤਾਂ ਹੁਣ ਟੈਕਨੋਲੋਜੀ ਬਦਲ ਗਈ ਤੇ ਇਹ ਚੀਜ਼ਾਂ ਖਤਮ ਹੋ ਗਈਆਂ। ਪਹਿਲਾਂ ਬੰਦਾ ਇਹਦੇ ਵਿੱਚ ਚਿੱਠੀ ਪਾ ਦਿੰਦਾ ਸੀ, ਇੱਥੋਂ ਦੀ ਚਿੱਠੀ ਪਾ ਕੇ ਆਪਦਾ ਤੁਰ ਜਾਂਦਾ ਵੀ ਚਿੱਠੀ ਸਾਡੀ ਪਹੁੰਚ ਜੂ। ਤੇ ਆਹ ਪਿਆ ਪੁਰਾਤਨ ਟੈਲੀਫੋਨ, ਪੁਰਾਣਾ ਟੈਲੀਫੋਨ ਰਿਸੀਵਰ ਆ। ਆਹ ਪਿਆ ਟੈਲੀਫੋਨ, ਆਹ ਪਿਆ ਜੀ। ਪ੍ਰੈਸ ਆ ਗਈ ਕੋਲੇ ਤੇ ਚੱਲਣ ਵਾਲੀ, ਤੇ ਪੁਰਾਣੀਆਂ ਆ ਗਈਆਂ ਬੋਤਲਾਂ ਦੀਆਂ। ਤੇ ਆਹ ਇਹ ਪ੍ਰੈਸ ਵੀ ਆ ਗਈ ਮਿੱਤਰੋ, ਇਹ ਵੀ ਕੋਲੇ ਤੇ ਚੱਲਣ ਵਾਲੀ ਪ੍ਰੈਸ ਆ। ਕੋਲੇ ਤੇ ਚੱਲਣ ਵਾਲੀ ਟ੍ਰੇਨ ਨੂੰ ਸਿਗਨਲ ਦੇਣ ਵਾਲਾ ਕੇਰੋਸਿਨ ਲੈਂਪ, ਠੀਕ ਹੈ। ਟ੍ਰੇਨ ਨੂੰ ਸਿਗਨਲ ਦਿੱਤਾ ਜਾਂਦਾ ਸੀ ਆਹ ਲੈਂਪ ਦੇ ਨਾਲ, ਤੇਲ ਵਾਲਾ ਲੈਂਪ ਆ, ਟ੍ਰੇਨ ਨੂੰ ਸਿਗਨਲ ਦਿੰਦੇ ਸੀ। ਗ੍ਰਾਮੋਫੋਨ, ਪੱਥਰ ਦੇ ਤਵਿਆਂ ਤੇ ਚੱਲਣ ਵਾਲੀ ਮਸ਼ੀਨ, ਠੀਕ ਹੈ। ਇਹਦੇ ਉੱਤੇ ਤਵੇ ਧਰ ਕੇ ਚੱਲਦੇ ਸੀਗੇ ਮਿੱਤਰੋ। ਤਵੇ ਦੇ ਸਾਈਡ ਤੇ ਜਗ੍ਹਾ ਵੀ ਹੁੰਦੀ ਸੀ, ਉਹਦੇ ਵਿੱਚ ਸਟੋਰ ਵੀ ਹੁੰਦੀ ਸੀ ਨਾਲ, ਤੇ ਨਾਲ ਹੀ ਇਹਦੇ ਤੂੰਬੀ ਪਈ ਆ। ਤੇ ਆਹ ਚੀਜ਼ ਆ ਜਿਹੜੀ, ਇਹ ਤਾਂ ਜਿਵੇਂ ਕਹੀਏ ਯਾਰ ਸਾਡੇ ਵਾਲੀ ਜਨਰੇਸ਼ਨ ਨੇ ਵੀ ਦੇਖਿਆ, ਜੇ ਗੱਲ ਕਰੀਏ ਨੱਬੇ ਤੋਂ ਦੋ ਹਜ਼ਾਰ ਮਾਡਲ ਤੱਕ ਸਾਰਿਆਂ ਨੇ ਦੇਖਿਆ ਮੰਜੇ ਜੋੜ ਕੇ ਸਪੀਕਰ ਲੱਗਦੇ ਵਿਆਹਾਂ ਵੇਲੇ। ਤੇ ਇਹ ਹੁਣ ਤਾਂ ਫਿਲਹਾਲ ਖਤਮ ਹੀ ਹੋ ਚੁੱਕਿਆ। ਤੇ ਕਰੋ ਚੈੱਕ। ਆ ਮੈਨੂੰ ਲੱਗਦਾ ਸੀ ਤਾਂ ਡੀਵੀਡੀ ਆ ਗਈ ਹੈ ਨਾ, ਨਾ ਦੂਜਾ ਆ ਗਿਆ ਯਾਰ, ਬੀਸੀਆਰ, ਵੀਸੀਆਰ ਵਾਲਾ ਜੁਗਾੜ ਆ ਗਿਆ ਇਹ। ਆ ਗਈ ਆਪਣੀ ਸੇਵੀਆਂ ਵੱਟਣ ਵਾਲੀ, ਜਿਹੜੀ ਮੰਜੇ ਤੇ ਲਾ ਕੇ ਬੰਦਾ ਵੱਟਦਾ। ਲੈਂਪ ਆ ਗਏ, ਆ ਭੱਠੀ ਆ ਗਈ, ਗੇੜ ਕੇ ਆਪਾਂ ਅੱਗ ਜੀ ਮਚਾਉਂਦੇ ਹੁੰਦੇ ਆ ਜਿਵੇਂ। ਹੁਣ ਵੀ ਇਹ ਆਹ ਭੱਠੀ ਨੂੰ ਤਾਂ ਆਪਣੇ ਜਿਹੜੇ ਗੱਡੀਆਂ ਵਾਲੇ ਆ ਉਹ ਹਲੇ ਵੀ ਵਰਤਦੇ ਆ ਇਹ ਚੀਜ਼ਾਂ ਨੂੰ। ਤੇ ਆ ਗਈਆਂ ਪੱਖੀਆਂ, ਲੈਂਪ, ਮਧਾਣੀ, ਕਿਆ ਬਾਤ ਆ ਯਾਰ।